ਇਹ ਸਾਡਾ ਬਰਾਊਨੀ ਹੈ, ਇਹ ਟਫੀ ਹੈ, ਇਹ ਅੰਦਰ ਇੱਕ ਸਾਡਾ ਜਿੰਮੀ ਹੈ। ਇਹ ਚੀਕੀ ਜਾਂਦਾ, ਇਹ ਕਹਿੰਦਾ ਵੀ ਮੈਨੂੰ ਬਾਹਰ ਲੈ ਕੇ ਆਓ, ਮੈਂ ਵੀ ਇੱਥੇ ਬੈਠਣਾ ਤੁਹਾਡੇ ਕੋਲੇ ਆ ਕੇ। ਪਰ ਇਹ ਬਾਹਰ ਚਿੱਕੜ ਜਿਹਾ ਸੀ, ਇਸ ਵਜ੍ਹਾ ਕਾਰਨ ਅਸੀਂ ਇਹਨੂੰ ਬਾਹਰ ਨਹੀਂ ਲੈ ਕੇ ਆਏ। ਇਸ ਲਈ ਇਹ ਸਾਡੇ ਸਟਰੀਟ ਡੌਗ ਨੇਗੇ। ਇਹ ਟਫੀ ਹੈ ਔਰ ਇਹ ਬਰਾਊਨੀ ਹੈਗਾ। ਇਹ ਸਾਰੇ ਸਾਡੇ ਸਟਰੀਟ ਡੌਗ ਨੇਗੇ। ਹਜੇ ਦੋ ਹੋਰ ਨੇਗੀਆਂ, ਉਹ ਬਨੀ ਔਰ ਬਿੱਗੂ, ਉਹ ਦੋਨੋਂ ਇੱਧਰ ਪਰਲੀ ਸਾਈਡ ਗਈਆਂ ਹੋਈਆਂ ਨੇਗੀਆਂ। ਇਹ ਹਰ ਟਾਈਮ ਸਾਡੇ ਇਸ ਸਟਰੀਟ ਦੇ ਵਿੱਚ ਹੀ, ਇਹ ਗਲੀ ਦੇ ਵਿੱਚ ਰਹਿੰਦੇ ਨੇ ਇੱਥੇ, ਔਰ ਇਹ ਰਾਤ ਨੂੰ ਪੂਰੀ ਰਾਖੀ ਰੱਖਦੇ ਆ, ਬੜੀ ਇਮਾਨਦਾਰੀ ਨਾਲ ਰਾਖੀ ਰੱਖਦੇ ਨੇ ਇਹ। ਤੇ ਇਹ ਸਾਡਾ ਅੰਦਰ ਹੀ ਰਹਿੰਦਾ ਹੈਗਾ ਜਿੰਮੀ। ਜਿੰਮੀ ਇਹ ਰੋ ਰੋ ਕੇ ਦੱਸਦਾ ਹੁਣ ਸਾਨੂੰ ਵੀ ਮੈਂ ਵੀ ਬਾਹਰ ਆਉਣਾ ਗਾ।
ਕੀ ਕਰੇਂਗਾ, ਇੰਨੀ ਗਰਮੀ ਹੋਈ ਪਈ ਆ ਬਾਹਰ।
ਇਹ ਉੱਥੇ ਬੈਠਦਾ ਉੱਪਰ। ਇਹ ਸਾਡੇ ਕੈਮਰੇ ਦਾ ਕੰਮ ਕਰਦਾ ਹੈਗਾ।
ਉੱਪਰ ਚੱਲ।